ਜ਼ਿੰਦਗੀ 'ਚ ਜਿੱਤ ਹਾਰ ਤਾਂ ਹੁੰਦੀ ਹੀ ਰਹਿੰਦੀ ਹੈ, ਪਰ ਹਾਰ ਕੇ ਜਿੱਤਣਾ ਹੀ ਅਸਲੀ ਜਿੱਤ ਹੈ। ਅਜਿਹਾ ਹੀ ਕੁਝ ਪੈਰਿਸ ਓਲੰਪਿਕ 'ਚ ਮਹਿਲਾ ਪਹਿਲਵਾਨ vinesh phogat ਨਾਲ ਹੋਇਆ। ਬੇਸ਼ੱਕ ਉਹ ਮੈਡਲ ਤੋਂ ਖੁੰਝ ਗਈ, ਪਰ ਹਰ ਕੋਈ ਉਸ ਦੀ ਤਾਰੀਫ ਕਰ ਰਿਹਾ ਅਤੇ ਸੂਚੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਨਾਂ ਸਭ ਤੋਂ ਉੱਪਰ ਹੈ। PM ਮੋਦੀ ਨੇ ਪੈਰਿਸ ਓਲੰਪਿਕ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਅਤੇ ਓਲੰਪਿਕ ਫਾਈਨਲ ਵਿੱਚ ਪਹੁੰਚਣ ਵਾਲੀ ਪਹਿਲੀ ਭਾਰਤੀ ਮਹਿਲਾ ਪਹਿਲਵਾਨ ਬਣਨ ਲਈ vinesh phogat ਦੀ ਤਾਰੀਫ ਕੀਤੀ। ਭਾਰਤ ਨੇ ਪੈਰਿਸ ਓਲੰਪਿਕ ਵਿੱਚ ਕੁੱਲ ਛੇ ਤਗਮੇ ਜਿੱਤੇ, ਜਿਨ੍ਹਾਂ ਵਿੱਚੋਂ ਪੰਜ ਕਾਂਸੀ ਅਤੇ ਇੱਕ ਚਾਂਦੀ ਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੇਡਾਂ ਦੇ ਮਹਾਕੁੰਭ ਤੋਂ ਘਰ ਪਰਤੇ ਭਾਰਤੀ ਖਿਡਾਰੀਆਂ ਨਾਲ ਮੁਲਾਕਾਤ ਕੀਤੀ। ਇਸ ਤੋਂ ਪਹਿਲਾਂ PM ਮੋਦੀ ਨੇ ਲਾਲ ਕਿਲੇ ਤੇ ਆਯੋਜਿਤ ਸੁਤੰਤਰਤਾ ਦਿਵਸ ਸਮਾਰੋਹ 'ਚ ਵੀ ਸਾਰਿਆਂ ਨੂੰ ਸੱਦਾ ਵੀ ਦਿੱਤਾ ਹੈ। ਭਾਰਤ ਦੀ ਤਗਮਾ ਸੂਚੀ ਵਿੱਚ ਇੱਕ ਹੋਰ ਸੋਨਾ ਜਾਂ ਚਾਂਦੀ ਸ਼ਾਮਿਲ ਹੋ ਸਕਦਾ ਸੀ, ਪਰ vinesh phogat ਦੇ ਫਾਈਨਲ ਮੈਚ ਅਤੇ ਪੈਰਿਸ ਓਲੰਪਿਕ ਤੋਂ ਅਯੋਗ ਹੋਣ ਕਾਰਨ ਇਹ ਉਮੀਦ ਟੁੱਟ ਗਈ। ਪੈਰਿਸ ਓਲੰਪਿਕ ਤੋਂ ਆਉਣ ਵਾਲੇ ਭਾਰਤੀ ਦਲ ਨਾਲ ਗੱਲਬਾਤ ਕਰਦੇ ਹੋਏ ਪ੍ਰਧਾਨ ਮੰਤਰੀ ਮੋਦੀ ਨੇ ਵਿਨੇਸ਼ ਦੀ ਵਿਸ਼ੇਸ਼ ਪ੍ਰਾਪਤੀ ਤੇ ਕਿਹਾ ਕਿ ਵਿਨੇਸ਼ ਕੁਸ਼ਤੀ ਦੇ ਫਾਈਨਲ 'ਚ ਪਹੁੰਚਣ ਵਾਲੀ ਪਹਿਲੀ ਭਾਰਤੀ ਮਹਿਲਾ ਬਣ ਗਈ ਹੈ, ਜੋ ਸਾਡੇ ਸਾਰਿਆਂ ਲਈ ਮਾਣ ਵਾਲੀ ਗੱਲ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ PM ਮੋਦੀ ਨੇ ਵਿਨੇਸ਼ ਦੇ ਸਮਰਥਨ ਵਿੱਚ ਇੱਕ ਪੋਸਟ ਸ਼ੇਅਰ ਕਰਦੇ ਹੋਏ ਉਹਨਾਂ ਦੀ ਤਾਰੀਫ ਕੀਤੀ ਸੀ। ਪੈਰਿਸ ਓਲੰਪਿਕ ਫਾਈਨਲ ਤੋਂ ਅਯੋਗ ਕਰਾਰ ਦਿੱਤੇ ਜਾਣ ਤੋਂ ਬਾਅਦ vinesh phogat ਦੀ ਸਾਂਝੇ ਸਿਲਵਰ ਮੈਡਲ ਦੀ ਅਪੀਲ ਵੀ ਰੱਦ ਕਰ ਦਿੱਤੀ ਗਈ ਹੈ। ਇਹ ਸਾਰਾ ਮਾਮਲਾ ਸੌ ਗ੍ਰਾਮ ਨਾਲ ਜੁੜਿਆ ਹੋਇਆ, ਜੋ ਇਸ ਮਹਿਲਾ ਪਹਿਲਵਾਨ ਲਈ ਮੁਸੀਬਤ ਬਣ ਗਿਆ। ਪੈਰਿਸ 'ਚ ਸੋਨਾ ਤਗਮਾ ਹਾਸਿਲ ਕਰਨ ਲਈ ਵਿਨੇਸ਼ ਨੇ ਇੱਕ ਦਿਨ 'ਚ ਤਿੰਨ ਮਹਾਨ ਪਹਿਲਵਾਨਾਂ ਨੂੰ ਹਰਾਇਆ, ਪਰ ਨਿਯਮਾਂ ਦੇ ਸਾਹਮਣੇ ਹਾਰ ਗਈ। ਪੰਜਾਹ ਕਿਲੋਗ੍ਰਾਮ ਫ੍ਰੀਸਟਾਈਲ ਕੁਸ਼ਤੀ 'ਚ ਫਾਈਨਲ 'ਚ ਪਹੁੰਚਣ ਤੋਂ ਬਾਅਦ ਵਿਨੇਸ਼ ਨੂੰ ਸਿਰਫ ਸੌ ਗ੍ਰਾਮ ਜ਼ਿਆਦਾ ਭਾਰ ਹੋਣ ਕਾਰਨ ਅਯੋਗ ਕਰਾਰ ਦਿੱਤਾ ਗਿਆ। ਮਾਂ, ਮੈਂ ਹਾਰ ਗਈ ਅਤੇ ਕੁਸ਼ਤੀ ਜਿੱਤ ਗਈ। vinesh phogat ਨੇ ਪੈਰਿਸ ਓਲੰਪਿਕ ਦੌਰਾਨ ਹੀ ਇਹ ਕਹਿ ਕੇ ਸੰਨਿਆਸ ਲੈਣ ਦਾ ਐਲਾਨ ਕੀਤਾ ਸੀ। ਵਿਨੇਸ਼ ਨੇ ਇਸ ਵਿਰੁੱਧ ਅਪੀਲ ਦਾਇਰ ਕਰਕੇ ਮੰਗ ਕੀਤੀ ਹੈ ਕਿ ਉਸ ਨੂੰ ਸਾਂਝਾ ਚਾਂਦੀ ਦਾ ਤਗਮਾ ਦਿੱਤਾ ਜਾਵੇ। ਵਿਨੇਸ਼ ਨੇ ਰਿੰਗ ਦੇ ਬਾਹਰ ਅੱਠ ਦਿਨਾਂ ਤੱਕ ਚਾਂਦੀ ਦੇ ਤਗਮੇ ਲਈ ਕਾਨੂੰਨੀ ਲੜਾਈ ਲੜੀ, ਪਰ ਇੱਥੇ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਵਿਨੇਸ਼ ਫਿਲਹਾਲ ਪੈਰਿਸ 'ਚ ਹੈ, ਹਾਲਾਂਕਿ ਉਸਨੇ ਓਲੰਪਿਕ ਛੱਡ ਦਿੱਤਾ। ਹੁਣ ਉਹ ਹੋਟਲ ਵਿੱਚ ਰਹਿ ਰਹੀ ਹੈ। ਖੇਡਾਂ ਲਈ ਆਰਬਿਟ੍ਰੇਸ਼ਨ ਕੋਰਟ ਸੀ ਏ ਐਸ ਨੇ ਪੈਰਿਸ ਓਲੰਪਿਕ ਤੋਂ ਅਯੋਗ ਠਹਿਰਾਏ ਜਾਣ ਵਿਰੁੱਧ ਭਾਰਤੀ ਮਹਿਲਾ ਪਹਿਲਵਾਨ vinesh phogat ਦੀ ਅਪੀਲ ਨੂੰ ਰੱਦ ਕਰ ਦਿੱਤਾ। ਵਿਨੇਸ਼ ਦਾ ਕੇਸ ਨਿਰਪੱਖ ਅਤੇ ਵਾਜਿਬ ਮਾਪਦੰਡਾਂ ਦੀ ਜ਼ਰੂਰਤ ਦੀ ਪੂਰੀ ਯਾਦ ਦਿਵਾਉਂਦਾ ਹੈ। ਹਰਿਆਣਾ ਦੀ ਇਸ ਪਹਿਲਵਾਨ ਨੇ ਰਾਸ਼ਟਰਮੰਡਲ ਖੇਡਾਂ ਵਿੱਚ ਤਿੰਨ ਸੋਨੇ ਦੇ, ਦੋ ਵਿਸ਼ਵ ਚੈਂਪੀਅਨਸ਼ਿਪ ਵਿੱਚ ਕਾਂਸੀ ਅਤੇ ਇੱਕ ਏਸ਼ੀਆਈ ਖੇਡਾਂ ਦਾ ਸੋਨਾ ਤਗਮਾ ਆਪਣੇ ਨਾਮ ਕੀਤਾ। ਉਸ ਨੂੰ ਦੋ ਹਜ਼ਾਰ ਇੱਕੀ ਵਿੱਚ ਏਸ਼ੀਅਨ ਚੈਂਪੀਅਨ ਵੀ ਬਣਾਇਆ ਗਿਆ ਸੀ।